ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਸਾਡੇ ਪਿੰਡ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਲੱਭੀ ਦੇ ਘਰੋਂ ਆਪਾਂ ਦੋ ਨਗ ਮਿੱਤਰੋ ਦਿਖਾ ਰਹੇ ਆ, ਇੱਕ ਪਹਿਲਣ ਝੋਟੀ ਤੇ ਇੱਕ ਪਹਿਲੇ ਸੂਏ ਸੱਜਰ ਮਿੱਤਰੋ ਵਹਿੜ ਸਾਹੀਵਾਲ ਕਰੌਸ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਦੋਨੇ ਮਿੱਤਰੋ ਤਾਜ਼ੀਆਂ ਸੂਈਆਂ ਨੇ ਤੇ ਕਦੋਂ ਕਦੋਂ ਦੀਆਂ ਸੂਈਆਂ ਨੇ, ਕੀ ਕੀ ਮਿੱਤਰੋ ਰੇਟ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਪਹਿਲਾਂ ਤੁਹਾਨੂੰ ਸਾਹੀਵਾਲ ਕਰੌਸ ਆਪਾਂ ਕੈਮਰਾ ਨੇੜੇ ਕਰਕੇ ਦਿਖਾਉਣੇ ਆ। ਤੇ ਚੰਗਾ ਵਜਨ ਆ, ਚੰਗੀ ਸੰਭੀ ਵੀ ਆ, ਦੁੱਧ ਮਿੱਤਰੋ ਇਹਦਾ ਬਹੁਤ ਹੀ ਚੰਗਾ ਹੁੰਦਾ ਤੇ ਮੱਝਾਂ ਵਰਗਾ ਮਿੱਤਰੋ ਦੁੱਧ ਹੁੰਦਾ। ਥਣਲੇ ਵੀ ਦੀ ਪੂਰੀ ਸਾਫ਼ ਹੈ, ਕੱਦ ਕਾਠ ਵੀ ਸੋਹਣਾ, ਚੰਗੀ ਸੰਮੀ ਵੀ ਹੈ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਇਹਨੂੰ ਤੋਰ ਦੇ ਮੈਂ ਕਹਿਣਾ ਆ ਤੌਲੀਆ ਪਾਸੇ ਕਰ ਦੇ, ਤੋਰੋ ਜੀ ਤੋਰੋ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਕਾਫੀ ਜਿਹੜੀਆਂ ਵੀਡੀਓ ਬਾਈ ਦੇ ਘਰੋਂ ਆਪਾਂ ਪਹਿਲਾਂ ਪਾ ਚੁੱਕੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਇਹ ਦੋਨੇ ਨਗ ਮਿੱਤਰੋ ਬਹੁਤ ਚੰਗੇ ਆ, ਸਾਫ਼ ਨੇ। ਤਸੱਲੀ ਤਾਂ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਹਾਂਜੀ ਬਾਈ ਲੱਭੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਆਪਣਾ ਘਰ ਹੈਗਾ ਗੁਰਦੁਆਰਾ ਰਾਮਸਰੇ ਦੇ ਕੋਲੇ, ਹਨਾ?
ਹਾਂਜੀ।
ਇਹ ਸਾਹੀਵਾਲ ਕ੍ਰੋਸ ਆ, ਹਨਾ?
ਹਾਂਜੀ।
ਤੇ ਪਹਿਲਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਹੈ ਜੀ।
ਠੀਕ ਹੈ। ਕਿੰਨਾ ਕੁ ਕਦੋਂ ਕਦੀ ਸੂਈ ਵੀ ਆ ਪਹਿਲਾਂ ਤਾਂ?
ਸੂਈ ਨੂੰ ਹਫਤਾ ਹੋ ਗਿਆ ਜੀ ਅੱਜ।
ਹਫਤਾ। ਮਗਰ ਬੱਚਾ?
ਬੱਚਾ ਜੀ ਮਗਰ।
ਓਕੇ, HF ਹਨਾ?
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਹੋਊ?
ਦੁੱਧ ਇਹਦੇ ਥੱਲੇ 15 ਕਿਲੋ ਤਿਆਰ ਹੋ ਜੀ ਜਮਾਂ, ਕੋਈ ਦੋ ਡੰਗ ਚੋਲੇ ਭਾਉਂਦੀ ਚਾਰ ਚੋਲੇ।
15 ਲੀਟਰ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ।
ਹਾਂਜੀ ਹਾਂਜੀ।
ਰੇਟ ਕੀ ਕਰਤਾ ਜੀ ਇਹਦਾ?
ਰੇਟ ਇਹਦਾ ਲੈਣ ਦੇਣ 62,000 ਰੁਪਏ ਜੀ।
ਲੈਣ ਦੇਣ 62, ਓਕੇ। ਲੈਣ ਦੇਣ ਬਾਈ ਕਹਿੰਦਾ 62,000 ਹੈ। 15 ਲੀਟਰ ਮਿੱਤਰੋ ਦੋਨੇ ਟਾਈਮਾਂ ਦਾ ਦੁੱਧ ਤਿਆਰ ਹੈ।
ਦੁੱਧ ਤਾਂ 17-18 ਕਿਲੋ ਦੇ ਜੀ, ਕੱਦ ਕਾਠ ਵੀ ਨਹੀਂ ਮਿਲਦਾ ਇੰਨਾ ਕੋਈ।
ਹਾਂ, ਕੱਦ ਕਾਠ ਵੀ ਫੁੱਲ ਆ, ਚੰਗਾ ਵਜਨ ਆ, ਠੰਡੀ ਸੀਲ ਵੀ ਫੁੱਲ ਹੈ। ਗਰਮੀ ਦਾ ਮਿੱਤਰੋ ਫਰਿੱਜ ਹੀ ਕਹਾਂਗੇ, ਜਿੱਥੇ ਮਰਜ਼ੀ ਮਿੱਤਰੋ ਬੰਨ੍ਹ ਦਿਓ, ਕੋਈ ਵੀ ਸਮੱਸਿਆ ਨਹੀਂ ਆਉਣੀ। ਜਿਹੜੇ ਭਰਾ ਇੱਕ ਦੋ ਪਸ਼ੂ ਰੱਖਦੇ ਨੇ ਉਹਨਾਂ ਦੀ ਖਾਤਰ ਫਿਰ ਆਪਾਂ ਕਹਿੰਦੇ ਬਹੁਤ ਹੀ ਵਧੀਆ। ਚਲ ਜਿਹੜੇ ਫਾਰਮ ਬਣਾਉਣਾ ਚਾਹੁੰਦੇ ਨੇ ਉਹਨਾਂ ਦੀ ਖਾਤਰ ਤਾਂ ਮਿੱਤਰੋ ਚੰਗਾ ਪਸ਼ੂ ਵੱਡੇ ਦੁੱਧ ਵੱਧ ਦੁੱਧ ਵਾਲਾ ਚਾਹੀਦਾ, ਪਰ ਜੇਕਰ ਘਰੇਲੂ ਕੋਈ ਦੁੱਧ ਪੀਣ ਦੀ ਖਾਤਰ ਲੈ ਕੇ ਜਾਂਦਾ ਤਾਂ ਬਹੁਤ ਹੀ ਚੰਗੀ ਹੈ। ਤੇ ਦੂਜੇ ਨੰਬਰ ਤੇ ਮਿੱਤਰੋ ਖੜੀ ਆ ਜੀ ਝੋਟੀ, ਇਹ ਵੀ ਤਾਜ਼ੀ ਸੂਈ ਹੈ। ਇਹ ਮੂੰਹੋਂ ਕਿਵੇਂ ਹੈ ਜੀ ਪਹਿਲਾਂ ਤਾਂ?
ਮੂੰਹੋਂ ਤਾਂ ਇਹ ਮੈਨੂੰ ਲੱਗਦਾ ਜਾਂ ਤਾਂ ਖੀਰੀ ਹੋਊ ਜੀ ਜਾਂ ਦੋਂਦੀ।
ਚਲੋ ਦੋ ਦੰਦ ਹੀ ਲਾ ਲਓ। ਤੇ ਥਣਲੇ ਵੀ ਦੀ ਇਹ ਵੀ ਪੂਰੀ ਸਾਫ ਆ। ਜਿਹੜੀ ਸਰੀਰ ਦੀ ਬਣਤਰ ਮਿੱਤਰੋ ਦੇਖ ਸਕਦੇ ਹੋ ਬਹੁਤ ਚੰਗੀ, ਜਿਹੜੀ ਧੱਕ ਜ਼ਰੂਰ ਲੇਵੇ ਦੀ ਅੱਗੇ ਨੂੰ ਆ, ਪਰ ਥਣ ਲੇਵੇ ਦੀ ਪੂਰੀ ਸਾਫ ਹੈ। ਇਹ ਕਦੋਂ ਦੀ ਸੂਈ ਹੈ ਜੀ?
ਇਹ ਪਰਸੋਂ ਸੂਈ ਹੈ ਜੀ, ਹੱਥ ਦੀ ਜੋ ਵੀ ਸਾਫ ਹੈ ਜਮਾਂ ਪਿਓਰ।
ਪਰਸੋਂ ਦੀ ਸੂਈ ਵੀ ਹੈ। ਤੇ
ਇਹ ਅਗਲਾ ਇੱਕ ਤਾਂ ਕਹਿ ਦੇ ਲਾਉਣੀ ਜੀ, ਇਹ ਪਿਓਰ ਜਮਾਂ ਹਰਿਆਣੇ ਦੀ ਹੈ, ਸਾਫ।
ਓਕੇ, ਇਹ ਹੁਣ ਆਪਾਂ ਗੱਲ ਕਰਦੇ ਵੀ ਕਿੰਨਾ ਕੁ ਬੋਲਾ ਹੋਊਗਾ ਅੰਦਾਜ਼ਾ?
ਬੌਲਾ ਇਹਦੇ ਥੱਲੇ ਮੰਨ ਕੇ ਚੱਲੋ 8 ਤੋਂ 9 ਲੀਟਰ ਹੋਊ ਜੀ ਆਰਾਮ ਨਾਲ।
ਠੀਕ ਹੈ, ਪਰਸੋਂ ਦੀ ਸੂਈ ਆ, 8-9 ਲੀਟਰ ਮਿੱਤਰੋ ਜਿਹੜਾ ਬੋਲਾ ਹੈਗਾ ਤਿਆਰ ਹੈ। ਮਗਰ ਬੱਚਾ ਕੀ ਆ?
ਮਗਰ ਕੱਟੀ ਹੈ ਜੀ ਇਹਦੇ, ਲਾਡੂ ਨਹੀਂ ਨਾ ਜੀ ਕੋਈ।
ਮਗਰ ਕੱਟੀ ਆ। ਓਕੇ।
ਠੀਕ ਹੈ। ਇਹਦਾ ਫਿਰ ਰੇਟ ਕੀ ਕਰਤਾ ਜੀ?
ਰੇਟ ਇਹਦਾ ਫੋਨ ਤੇ ਕਰ ਲੈਣੀ ਜੀ।
ਫੋਨ ਤੇ ਚਲ ਇੱਕ ਵਾਰੀ ਤੈਨੂੰ ਮਾਫ ਕਰਤਾ। ਇਹਦਾ ਰੇਟ ਮਿੱਤਰੋ ਫੋਨ ਤੇ ਹੋਊਗਾ ਤੇ ਹਾਂ, ਥਣ ਲੇਵੇ ਦੀ ਪੂਰੀ ਸਾਫ ਹੈ, ਪੂਰੀ ਸਾਫ।
ਹੁਣ ਥਣ ਲੇਵੇ ਦੀ ਦਿਖਾ ਦਿਓ ਜੀ, ਬਾਹਲੀ ਪੂਰੀ ਸਾਫ ਆ ਜੀ। 11-12 ਕਿਲੋ ਦੁੱਧ ਦੇਊ ਖੁੱਲਾ ਡੁੱਲਾ ਜੀ।
ਹਾਂ, ਚਾਹੀਦਾ 11 ਕਿਲੋ ਤਾਂ ਜਿਹੜੇ ਹਿਸਾਬ ਨਾਲ ਤਿਆਰ ਆ ਹਨਾ।
ਹਾਂਜੀ।
ਕੱਦ ਕਾਠ ਵੀ ਮਿੱਤਰੋ ਠੀਕ ਆ, ਕੋਈ ਬਾਹਲਾ ਵੱਡਾ ਵੀ ਨਹੀਂ ਕਹਿ ਸਕਦੇ ਤੇ ਬਾਹਲਾ ਛੋਟਾ ਵੀ ਨਹੀਂ।
ਕੱਦ ਕਾਠ ਆਇਆ ਜੀ ਕਰ ਜੂ ਹੋਰ ਇਹ।
ਸਿੰਗ ਸੁੰਗ ਚੰਗੇ ਹਨ, ਜਿਵੇਂ ਹਜੇ ਪਹਿਲਾ ਸੂਆ ਅਗਲੇ ਸਾਲ ਨੂੰ ਕਰ ਜੂ ਕੁਛ ਨਾ ਕੁਛ।
ਕੱਦ ਕਾਠ ਤਾਂ ਹੋਊਗਾ।
ਤੇ ਫੋਨ ਨੰਬਰ ਜੀ ਆਪਣਾ?
700 ਪੂਰਾ ਜੀ 97 25230।
ਹਾਂਜੀ। ਹਾਂਜੀ। 797-25230 ਭਰਾ ਦਾ ਫੋਨ ਨੰਬਰ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਮਿੱਤਰੋ ਸੰਪਰਕ। ਦੁੱਧ 10-11 ਲੀਟਰ ਮਿੱਤਰੋ ਖੁੱਲ੍ਹਾ ਕੱਢਣ ਵਾਲੀ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਸੋ ਮਿਹਰਬਾਨੀ।